ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਹੋਰ ਸੁਣਾਓ। ਬਾਕੀ ਅੱਜ ਆਪਾਂ ਇੱਕ ਗੱਲ ਕਰਨੀ ਹੈ ਲਾਲਚ ਵੀ ਬੰਦੇ ਨੂੰ ਕਿੱਥੇ ਲੈ ਜਾਂਦਾ। ਜਿਹੜੀਆਂ ਜ਼ਮੀਨਾਂ, ਪਲਾਟ, ਘਰ ਸਭ ਇੱਥੇ ਰਹਿ ਜਾਂਦੇ ਆ। ਕਹਿੰਦੇ ਬੰਦਾ ਕੁਝ ਨਹੀਂ ਲੈ ਕੇ ਜਾਂਦਾ ਨਾਲ। ਹਾਂ, ਕੋਈ ਜ਼ਿਆਦਾ ਹੀ ਵੱਡਾ ਬੰਦਾ ਕਈਆਂ ਨੂੰ ਲੈ ਜਾਂਦਾ ਹੈ, ਠੀਕ ਹੈ। ਉਹ ਕਿਵੇਂ ਲੈ ਜਾਂਦਾ ਹੈ? ਇੱਕ ਬਹੁਤ ਤਗੜੇ ਬੰਦੇ ਦੀ ਮੌਤ ਹੋ ਜਾਂਦੀ ਹੈ ਤੇ ਉਹਦੀ ਕਬਰ ਹੈ ਜਿਹੜੀ, ਉਹ ਬਹੁਤ ਵੱਡੀ ਬਣਾਉਂਦੇ ਆ, ਠੀਕ ਹੈ। ਤੇ ਕਬਰ ਉਹਦਾ ਜਿਹੜਾ ਤਬੂਕ ਜਿਹਾ, ਉਹ ਵੀ ਯਾਨੀ ਬਹੁਤ ਸੋਹਣਾ ਤੇ ਬਹੁਤ ਵੱਡਾ ਬਣਾਉਂਦੇ ਆ, ਵੀ ਉਹਦੇ ਵਿੱਚ ਉਹਨੇ ਕਿਹੜਾ ਗੁੱਲੀ ਡੰਡਾ ਖੇਡਣਾ, ਤੇ ਉਹ ਜਿੱਡਾ ਮਰਜ਼ੀ ਬਣਾ ਲਓ, ਉਹਦਾ ਮਰ ਗਿਆ ਹੁਣ, ਹਨਾ। ਉਹਨਾਂ ਨੇ ਉੱਤੇ ਉਹਦੇ ਲਾਇਆ ਉਹ ਭਾਈ ਕੀ ਹੁੰਦਾ ਰੈਕਸੀਅਨ ਜਾਂ ਲਾਲ ਰੰਗ ਦਾ, ਹਨਾ, ਜਿਵੇਂ ਸਲੀਨ ਦਾ ਕੱਪੜਾ ਲਾਉਂਦੇ ਆ, ਵੀ ਪੂਰਾ ਸਜਾ ਲਿਆ ਕਬਰ ਨੂੰ, ਪੱਕਾ ਕਰ ਲਿਆ, ਕੰਧ ਕੱਢ ਕੇ ਵਿੱਚ ਉਹਦੇ ਮਘੋਰਾ ਜਿਹਾ ਕਰ ਲਿਆ, ਵੀ ਜੇਸੀਬੀ ਨਾਲ ਉਹਦੇ ਵਿੱਚ ਦੀ ਧੱਕਦੇ ਆ ਉਹਦੀ ਡੈੱਡ ਬੋਡੀ ਨੂੰ ਆਏ ਵਿੱਚ ਉਹ ਡੱਬੇ ਜੇ ਨੂੰ, ਉੱਤੋਂ ਕਾਗਜ਼ ਪਾਉਂਦੇ ਆ ਖੜੇ ਤੇ ਨਾਲ ਵੀਡੀਓ ਪਾਉਂਦੇ ਆ, ਕਹਿੰਦੇ ਦੇਖ ਲਓ ਵੀ ਇਹ ਕੁਛ ਨਹੀਂ ਨਾਲ ਲੈ ਕੇ ਚੱਲਿਆ, ਕਿੱਡਾ ਤਕੜਾ ਬੰਦਾ। ਇੱਕ ਕਹਿੰਦਾ ਨਾ ਲੈ ਕੇ ਜਾਊਗਾ। ਉਹ ਜਿਹੜੀ ਕਬਰ ਆ ਬਹੁਤ ਡੂੰਘੀ ਹੁੰਦੀ ਆ, ਉਹ ਜਿਹੜੀ ਕੰਧ ਆ ਡਿੱਗ ਪੈਂਦੀ ਆ, ਜਿਹੜੇ ਥੱਲੇ ਹੁੰਦੇ ਆ ਤਿੰਨ ਚਾਰ ਉਹ ਮਿੱਟੀ ਥੱਲੇ ਆ ਜਾਂਦੇ ਆ, ਉਹਨਾਂ ਨੂੰ ਨਾਲ ਲੈ ਜਾਂਦਾ ਉਹ। ਉਹ ਬਕਸੇ 'ਚ ਪਿਆ ਰਹਿੰਦਾ, ਉਹ ਮਿੱਟੀ ਥੱਲੇ ਦੱਬੇ ਜਾਂਦੇ ਆ। ਚਲੋ ਮੈਂ ਕਿਹਾ ਚਾਰਾਂ ਨੂੰ ਲੈ ਗਿਆ ਨਾਲ। ਵੀ ਕੰਮ ਉਹੀ ਕਰੋ ਜਿਹੜੇ ਲੋਕ ਕਰਦੇ ਆ। ਤੁਸੀਂ ਥੱਲੇ ਕਮਰੇ ਬਣਾ ਕੇ ਕਿਹੜਾ ਉਹਨੂੰ ਕਹਾਂ ਰੋਟੀ ਟੁੱਕ ਲਾਉਣ ਲਾ ਦਿਓਗੇ ਅੰਦਰ, ਵੀ ਉਹ ਬਹੁਤ ਅੰਦਰ ਕੰਮ ਕਰੂਗਾ, ਬਿਜ਼ਨਸ ਕਰੂਗਾ। ਉਹ ਬੰਦਾ ਯਾਰ ਗਿਆ, ਮਿੱਟੀ ਹੈ, ਸਮਝਦੇ ਹੀ ਨਹੀਂ ਅਸੀਂ ਯਾਰ। ਇੱਕ ਬਾਬਾ ਕਹਿੰਦੇ ਉਹ ਵੀ ਰੱਖਿਆ ਵਾ ਆਪਣਾ, ਕਹਿੰਦੇ ਸਮਾਧੀ 'ਚ ਉੱਠੂਗਾ। ਪਤਾ ਨਹੀਂ ਕਿਹੜੇ ਮਸਾਲੇ ਲਾਉਂਦੇ ਆ ਬੰਦੇ ਨੂੰ ਜਿਹੜਾ ਖਰਾਬ ਹੀ ਨਹੀਂ ਹੁੰਦਾ। ਐਂ ਆਉਂਦੀਆਂ ਦਾਲਾਂ ਸਬਜ਼ੀਆਂ ਪੈਕ, ਜਿਹੜੇ ਚਿਕਨ ਚੁਕਣ ਫਰਿੱਜਾਂ ਫਰੁੱਜਾਂ 'ਚ ਰੱਖੇ ਆਉਂਦੇ, ਐਂ ਖਰਾਬ ਨਹੀਂ ਹੁੰਦੇ। ਆਹ ਚੀਜ਼ਾਂ ਲਾਉਂਦੇ ਆ ਜਿਹੜਾ ਬੰਦੇ ਨੂੰ ਲਾਉਂਦੇ ਆ। ਇਹ ਫੜੇ ਵੀ ਗਏ ਸੀਗੇ, ਕਹਿੰਦੇ ਪਾਣੀਆਂ ਪੂਣੀਆਂ 'ਚ ਵੀ ਪੈਣ ਲੱਗ ਗਿਆ ਸੀ ਉਹ ਮਸਾਲਾ ਜਿਹੜਾ ਮੁਰਦੇ ਨੂੰ ਲਾਉਂਦੇ ਆ। ਪਤਾ ਨਹੀਂ ਕਿਉਂ ਅਸੀਂ ਕਦੋਂ ਸਮਝਾਂਗੇ ਲੋਕ ਯਾਰ, ਹਨਾ। ਸਾਡੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਸਿਸਟਮ ਹੈ ਇਹ ਵੀ ਲੱਕੜ ਦੀ ਪੂਜਾ। ਜੇ ਕਿਤੇ ਜੰਡ ਥਿਆ ਜੇ ਗਲਤੀ ਨਾਲ, ਸਾਡੇ ਪੰਜਾਬ 'ਚ ਪਹਿਲੀ ਗੱਲ ਤਾਂ ਹੁੰਦਾ ਨਹੀਂ, ਤੇ ਜੇ ਕਿਤੇ ਲੱਭ ਜੇ ਫਿਰ ਉਹਦੇ ਦੁਆਲੇ ਕੱਪੜੇ ਐਂ ਲਵੇਟਦੀਆਂ ਦੇ ਤੇਰੇ ਦੀ ਲਾਲ, ਹਰਾ, ਪੀਲਾ, ਦੇ ਤੇਰੇ ਦੀ ਕੱਪੜਾ, ਦੇ ਤੇਰੇ ਦੀ ਕੱਪੜਾ। ਮੈਂ ਕਹਿੰਦਾ ਯਾਰ ਦਰਖਤ ਸੁੱਕ ਜਾਂਦਾ ਉਹ ਕੱਪੜਿਆਂ ਦੀ ਨਿੱਘ ਨਾਲ ਹੀ, ਇੰਨਾ ਕੱਪੜਾ ਲਵੇਟਦੀਆਂ ਵੀ ਦੱਸੋ ਯਾਰ ਵੀ ਉਹਨੂੰ ਕਿਹੜਾ ਠੰਡ ਲੱਗਦੀ ਆ, ਬਾਅਦ ਫੁੱਲ ਲੈਣ ਦਿਓ ਵਿਚਾਰੇ ਨੂੰ।
ਪਤਾ ਨਹੀਂ ਉਹ ਹੁਣ ਦੱਸੋ ਉਹ ਇੱਕ ਜੰਡ ਦੀ ਪੂਜਾ ਕਿਉਂ ਹੁੰਦੀ ਹੈ, ਉਹਦਾ ਮਤਲਬ ਕੋਈ ਨਹੀਂ ਪਤਾ ਕਿਸੇ ਨੂੰ। ਇਹ ਗੋਗਾ ਯਾਰ ਵੀਰ ਪੈਦਾ ਹੋਇਆ ਸੀ ਜਦੋਂ, ਉਦੋਂ ਰਾਜਾ ਸੀਗਾ ਜਿਹੜਾ ਉਹਦਾ ਪਿਓ ਗੋਗੇ ਯਾਰ ਵੀਰ ਦਾ ਰਾਜਾ ਸੀ, ਉਹਨਾਂ ਦੇ ਸੰਤਾਨ ਹੈ ਨਹੀਂ ਸੀ ਤੇ ਰਾਣੀ ਭਗਤੀ ਕਰਦੀ ਹੁੰਦੀ ਸੀਗੀ ਜਿਹੜੀ ਗੋਗੇ ਯਾਰ ਵੀਰ ਦੀ ਮਾਂ ਸੀ, ਬਹੁਤ ਤਕੜੀ ਭਗਤੀ ਸੀ ਉਹਦੀ। ਉਹਦੀ ਭਗਤੀ ਨੂੰ ਖੁਸ਼ ਹੋ ਕੇ ਉਹਦੀ ਭਗਤੀ ਤੋਂ, ਠੀਕ ਹੈ, ਤੇ ਪ੍ਰਮਾਤਮਾ ਪ੍ਰਗਟ ਹੋਇਆ ਸੀਗਾ। ਫਿਰ ਉਹਨੇ ਮਤਲਬ ਕਿ ਉਹਦੇ ਨਾਲ ਗੱਲਾਂ ਕੀਤੀਆਂ। ਉਹ ਕਹਿੰਦਾ ਵੀ ਤੇਰੇ ਸੱਤ ਜਨਮ ਸੰਤਾਨ ਹੈ ਨਹੀਂ। ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ, ਮੈਨੂੰ ਮੇਰੇ ਸੰਤਾਨ ਚਾਹੀਦੀ ਹੈ, ਜੇ ਮੈਥੋਂ ਕੋਈ ਜਾਣੇ ਅਣਜਾਣੇ 'ਚ ਗਲਤੀ ਹੋ ਗਈ ਤਾਂ ਮੈਨੂੰ ਮਾਫ ਕੀਤਾ ਜਾਵੇ। ਫੇਰ ਕਹਿੰਦੇ ਜਿਹੜਾ ਮਤਲਬ ਕਿ ਉਹ ਜਿਹੜੀ ਜੰਡ ਆ ਨਾ, ਉਹਦੀ ਪਰੰਪਰਾ ਚੱਲੀ ਸੀ ਕਿਵੇਂ ਕਿ ਉਹਨਾਂ ਗੂਗਲ ਚਾਹੀਦੀ ਸੀ। ਉਹ ਕਹਿੰਦਾ ਵੀ ਗੂਗਲ ਦੇਣੀ ਆ ਤੁਹਾਨੂੰ, ਗੂਗਲ ਲੈਣੀ ਹੈ ਪ੍ਰਮਾਤਮਾ ਦੇ ਘਰੋਂ, ਪਰ ਹੁਕਮ ਹੈ ਨਹੀਂ। ਉੱਥੇ ਪਹਿਰਾ ਬਹੁਤ ਸੀਗਾ ਜਿੱਥੋਂ ਗੂਗਲ ਲੈ ਕੇ ਆਉਂਦੇ ਆ, ਠੀਕ ਹੈ, ਗੋਰਖਨਾਥ ਜੀ ਲੈ ਕੇ ਆਏ ਸੀ ਤੇ ਉੱਥੇ ਉਹਨਾਂ ਦੀ ਚੈਕਿੰਗ ਹੋ ਜਾਂਦੀ ਆ ਵੀ ਤੁਸੀਂ ਨਹੀਂ ਦੇ ਸਕਦੇ। ਉਹਨਾਂ ਨੂੰ ਵੀ ਪਤਾ ਸੀਗਾ ਵੀ ਇਹ ਉਹਨਾਂ ਨੂੰ ਰਾਣੀ ਨੂੰ ਦੇਣਗੇ ਜਾ ਕੇ। ਉਹ ਕਹਿੰਦੇ ਵੀ ਤੁਸੀਂ ਕੁਛ ਲੈ ਕੇ ਚੱਲੇ ਹੋ? ਕਹਿੰਦੇ ਜੀ ਨਹੀਂ। ਉੱਥੇ ਸੀਗਾ ਜੰਡ, ਉਹਨਾਂ ਨੇ ਜੰਡ 'ਚ ਰੱਖਤੀ ਐ ਨਾਲ ਫਸਾਤੀ ਗੂਗਲ ਵੀ ਮੈਨੂੰ ਪਤਾ ਨਾ ਲੱਗੇ। ਉਹਨਾਂ ਨੇ ਅੱਗੇ ਜੰਡ 'ਚ ਕੁਛ ਰੱਖਿਆ ਤੇ ਜੰਡ ਨੇ ਜਿਹੜਾ ਆਪਦਾ ਚਮੜੀ ਸੀ ਸੱਕ ਉੱਤੋਂ ਦੀ ਘੁਮਾਤਾ ਸੀ ਉਹਦੇ, ਉਹ ਲੁਕੋ ਲਈ ਸੀ, ਪਰਦਾ ਕਰ ਲਿਆ ਸੀ ਉਹਨੂੰ ਵੀ ਲੱਭੇ ਨਾ। ਫਿਰ ਉਹਨਾਂ ਨੇ ਮੱਥਾ ਟੇਕਿਆ ਸੀ ਉਹਨੂੰ ਵੀ ਤੂੰ ਸਾਡੀ ਇੱਜ਼ਤ ਰੱਖੀ ਹੈ, ਠੀਕ ਹੈ। ਇਹ ਇਹ ਪਰੰਪਰਾ ਸੀ। ਫਿਰ ਉਹ ਲੈ ਕੇ ਗੂਗਲ ਥੱਲੇ ਪਹੁੰਚੇ ਸੀ। ਫਿਰ ਰਾਣੀ ਨੇ ਉਹਨਾਂ ਦੇ ਕੋਲੇ ਇੱਕ ਘੋੜੀ ਸੀ ਜਿਹੜੀ ਉਹ ਵੀ ਨਹੀਂ ਸੂੰਦੀ ਸੀ, ਉਹਨੂੰ ਵੀ ਦਿੱਤੀ ਤੇ ਆਪ ਵੀ ਖਾਧੀ। ਆਪਦੇ ਗੋਗਾ ਯਾਰ ਵੀਰ ਪੈਦਾ ਹੋਇਆ ਤੇ ਜਿਹੜੀ ਘੋੜੀ ਆ ਉਹਨੇ ਦਿੱਤੇ ਸੀ ਨੀਲੇ ਬੱਚੇ ਦੋ, ਜਿਹੜਾ ਕਿ ਗੋਗੇ ਯਾਰ ਵੀਰ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਬੈਠ ਕੇ ਆਪਦੇ ਪਿਓ ਤੋਂ ਭੇਟ ਲਿਆ ਸੀ ਘੋੜਾ, ਪਹਿਲਾਂ ਇਹਨਾਂ ਨੂੰ ਦਾਨ ਦਿੱਤਾ ਸੀ। ਬਹੁਤ ਵੱਡੀ ਵਿਆਖਿਆ ਉਹ, ਕਿਉਂਕਿ ਜਿੰਨੇ ਇਹ ਗੋਰਖਨਾਥ ਸਾਰੇ ਦੇਵੀ ਦੇਵਤੇ ਸਭ ਗੁਰੂਆਂ ਨੂੰ ਮੰਨਦੇ ਆਏ ਆ। ਇਹਦੇ ਤੇ ਵੀ ਲੋਕ ਕਟਾਸ ਕਰਨਗੇ, ਲਾਏ ਆ ਜਾਉ ਆ, ਜਿਵੇਂ ਹੁਣ ਏ ਆਈ ਨਾਲ ਬਣਾਈ ਜਾਂਦੇ ਆ, ਕਿਤੇ ਬਾਬੇ ਨਾਨਕ ਦੀ ਫੋਟੋ ਬਣਾ ਦਿੰਦੇ ਆ ਵੀ ਉਹ ਸ਼ਿਵ ਜੀ ਦੇ ਪੈਰਾਂ 'ਚ ਬੈਠਾ। ਉਹ ਪਰਮਾਤਮਾ ਨੂੰ ਪਰਮਾਤਮਾ ਦੇ ਪੈਰਾਂ 'ਚ ਬਿਠਾਈ ਜਾਂਦੇ ਆ, ਕੀ ਕਰੀ ਜਾਂਦੇ ਤੁਸੀਂ? ਠੀਕ ਹੈ, ਉਹ ਤਾਂ ਆਪ ਮੰਨਦੇ ਸੀ ਇਹਨਾਂ ਨੂੰ। ਖਬਰ ਕਿਹੜਾ ਅਵਤਾਰ ਸੀ ਉਹ, ਤੁਹਾਨੂੰ ਪਤਾ ਹੀ ਹੈ ਕਿੱਡਾ ਬਲੀ ਹੋਇਆ ਜਿਹਨੇ ਦੁਨੀਆ ਤੇ ਠੱਲ ਪਾਤੀ।
ਇਹ ਪਤਾ ਨਹੀਂ ਕਿਉਂ ਜੰਡ ਦਿਸੇ ਸਹੀ, ਚੱਲ ਦੀਵਾ ਚੱਲ ਅਗਰਬੱਤੀ, ਉੱਥੇ ਹੀ ਜੜ ਦਿੰਦੇ ਆ ਕੰਮ, ਤਾਂ ਹੀ ਬਾਬੇ ਬਣਦੇ ਆ। ਅਗਲਾ ਕਹਿੰਦਾ ਜੰਡ ਥੱਲੇ ਬਹਿ ਜਾ, ਬੁੜੀਆਂ ਨੇ ਤਾਂ ਆਉਣਾ ਹੀ ਹੈ, ਪੈਰੀਂ ਹੱਥ ਲਾ ਗਈ ਕੋਈ, ਇੱਕ ਅੱਧੀ ਲਾ ਗਈ ਤਾਂ ਗੱਲ ਬਣ ਗਈ। ਹੁਣ ਇੱਕ ਦਾ ਜੇ ਪੰਜਾਹ ਬੰਦੇ ਆ ਗਏ ਆਪਣੇ ਕੋਲੇ, ਪੰਜਾਹਾਂ ਚੋਂ ਪੰਜ ਬੰਦਿਆਂ ਦਾ ਕੰਮ ਹੋਣਾ ਤੈਅ ਹੈ। ਜੇ ਮੰਨ ਲਓ ਪੰਜਾਹਾਂ ਨੂੰ ਆਪਾਂ ਕਹਿ ਤਾ ਮੁੰਡਾ ਹੋਊ, ਮੁੰਡਾ ਹੋਊ, ਮੁੰਡਾ ਹੋਊ, ਪੰਜਾਂ ਦੇ ਤਾਂ ਘੱਟ ਤੋਂ ਘੱਟ ਹੋਊ ਯਾਰ। ਫਿਰ ਉਹ ਪੰਜ ਆ ਜਿਹੜੇ, ਚਾਹੇ ਉਹਨਾਂ ਤੋਂ ਬੋਲਟ ਲੈ ਲਓ, ਚਾਹੇ ਉਹਨਾਂ ਤੋਂ ਕਾਰ ਲੈ ਲਓ, ਚਾਹੇ ਉਹਨਾਂ ਤੋਂ ਦਸ ਲੱਖ ਰੁਪਈਆ ਮੰਗ ਲਓ, ਉਹ ਤਾਂ ਭੱਜੇ ਆਉਂਦੇ ਆ ਵੀ ਸਾਡੇ ਤੇ ਇਹਦੇ ਕਹਿਣ ਤੇ ਹੋਇਆ। ਉਹ ਦੂਜੇ ਪੰਤਾਲੀਆਂ ਦੇ ਪੈਰ ਹੀ ਨਹੀਂ ਲੱਗਣ ਦਿੰਦੇ। ਉਹ ਪੰਤਾਲੀ ਜਿੰਨਾ ਮਰਜ਼ੀ ਪਿੱਟੀ ਜਾਣ, ਪਰ ਉਹ ਫੜ ਫੜ ਲਿਆਉਂਦੇ, ਆ ਜਾ ਸਾਡੇ ਤੋਂ ਉੱਥੋਂ ਹੋਇਆ, ਆ ਜਾ ਸਾਡੇ ਤੋਂ ਉੱਥੋਂ ਹੋਇਆ। ਇੱਥੋਂ ਪੈਦਾ ਹੁੰਦਾ ਭਾਈ ਸਾਧੂ, ਜਿਹੜਾ ਜਮਾਂ ਚੋਰੀਆਂ ਚਾਰੀਆਂ ਚ ਆਇਆ ਹੁੰਦਾ, ਠੱਗੀਆਂ ਠੁੱਗੀਆਂ ਚ ਹਨਾ, ਜਿਹੜਾ ਪਤਾ ਹੀ ਨਹੀਂ ਦਸ ਨੰਬਰੀਆਂ 'ਚ ਵੀ ਫੋਟੋ ਲੱਗੀ ਹੁੰਦੀ ਹੈ, ਫਿਰ ਉਹ ਬਣਦਾ ਬਾਬਾ। ਤਿਆਰ ਅਸੀਂ ਆਪ ਹੀ ਕਰਦੇ ਹਾਂ ਉਹਨੂੰ, ਤਿਆਰ ਕਰਨ ਨੂੰ ਕੋਈ ਲੈ ਕੇ ਨਹੀਂ ਆਉਂਦਾ ਕਿਸੇ ਨੂੰ। ਤੇ ਇਹ ਜਿਹੜਾ ਲਾਲਚ ਹੈ, ਇਹ ਇੱਕ ਨਾ ਯੂਪੀ ਦੇ ਵਿੱਚ ਇੱਕ ਪਰਿਵਾਰ ਹੋਇਆ, ਸਿਰਫ ਨੌ ਕਿੱਲੇ ਜ਼ਮੀਨ ਤੇ ਤਿੰਨ ਭਾਈ। ਉਸ ਪਰਿਵਾਰ ਦੇ ਵਿੱਚ ਕੀ ਹੁੰਦਾ ਹੈ ਕਿ ਦੋ ਹਜ਼ਾਰ ਸਤਾਰਾਂ ਤੋਂ ਇੱਕ ਭਰਾ ਗਾਇਬ ਹੋ ਗਿਆ, ਘਰੋਂ ਕਿਸੇ ਕੰਮ ਲਈ ਗਿਆ ਤੇ ਵਾਪਸ ਨਹੀਂ ਆਇਆ। ਬਹੁਤ ਲੱਭਿਆ ਲੁੱਭਿਆ। ਯੂਪੀ ਦੇ ਵਿੱਚ ਕੀ ਸੀ ਉਹਨਾਂ ਟਾਈਮਾਂ 'ਚ ਕਿ ਪੁਲਿਸ ਹੈ ਜਿਹੜੀ, ਜੇ ਉਹ ਇਨਵੋਲਵ ਹੋ ਜਾਂਦੀ ਸੀ ਨਾ, ਕਿ ਉਹ ਬੰਦੇ ਦਾ ਘਰ ਖਾ ਜਾਂਦੀ ਸੀ। ਰਿਸ਼ਵਤਾਂ ਮੰਗ ਮੰਗ ਕੇ ਬੰਦੇ ਨੂੰ ਗਾਲ ਦੁੱਪੜ ਕਰਕੇ ਪੈਸੇ ਮੰਗਦੇ ਸੀ, ਤੁਹਾਡਾ ਕੰਮ ਕਰੀ ਜਾਂਦੇ ਆ। ਇਸ ਕਰਕੇ ਥਾਣੇ ਜਾਣਾ ਕੋਈ ਪਸੰਦ ਨਹੀਂ ਕਰਦਾ ਸੀ ਜਲਦੀ, ਉਹ ਨਹੀਂ ਗਏ। ਇੱਕ ਦਿਨ ਜਿਹੜਾ ਭਰਾ ਉਹ ਵਿਆਹਿਆ ਵਾ ਸੀ, ਵਿਆਹਿਆ ਵਾ ਸੀਗਾ ਤੇ ਉਹਦੇ ਦੋ ਧੀਆਂ ਸੀ ਤੇ ਇੱਕ ਪੁੱਤਰ ਸੀ। ਤੇ ਉਹਨੇ ਕੀ ਕਰਿਆ, ਜਿਹੜੀ ਉਹਦੇ ਘਰ ਵਾਲੀ ਸੀ, ਉਹਦੇ ਛੋਟੇ ਜਿਹੜਾ ਉਦੋਂ ਭਰਾ ਸੀ ਉਹਦੇ ਸਿਰ ਧਰਤੀ ਵਿਚਾਲਲੇ ਦੇ।
ਵੀ ਚੱਲ ਭਾਈ ਉਹ ਹੁਣ ਆਇਆ ਹੀ ਨਹੀਂ, ਸਾਲ ਉਡੀਕਿਆ, ਦੋ ਉਡੀਕਿਆ, ਵੀ ਚੱਲ ਹੁਣ ਇਹਨੂੰ ਇਹਦੇ ਸਿਰ ਧਰ ਦਿੰਦੇ ਹਾਂ ਵੀ ਇੱਥੇ ਘਰੇ ਬੈਠੀ ਆ, ਹਨਾ। ਦੇਖੋ ਰੱਬ ਦੀ ਮਰਜ਼ੀ ਵੀ ਕਿੱਥੇ ਗਿਆ। ਮਤਲਬ ਘਰੇ ਹੀ ਗੱਲਾਂ ਚੱਲ ਪਈਆਂ, ਕਹਿੰਦੇ ਉਹ ਭੱਜ ਗਿਆ, ਭੱਜਣ ਨੂੰ ਫਿਰਦਾ ਸੀ, ਉਹ ਆ ਜਾਣਾ ਉਹਨੇ ਦਸ ਵੀਹ ਸਾਲ ਲਾ ਕੇ, ਮਰਨ ਲੱਗਿਆ, ਆਊ ਐਂ ਆਊ ਫਲਾਨਾ ਆਊ। ਚਲੋ ਉਹਨਾਂ ਨੇ ਆ ਕੰਮ ਕਰ ਲਿਆ। ਜਿਹੜੀਆਂ ਧੀਆਂ ਤੇ ਪੁੱਤਰ ਇਸ ਬੰਦੇ ਦੇ ਬਣ ਗਏ। ਹੁਣ ਇੱਕ ਦਿਨ ਉਹ ਆਪਦੇ ਪੇਕੇ ਜਾਂਦੀ ਹੈ ਔਰਤ, ਤੇ ਛੋਟੀ ਬੇਟੀ ਨੂੰ ਘਰੇ ਛੱਡ ਜਾਂਦੀ ਹੈ। ਜਦੋਂ ਵਾਪਸ ਆਉਂਦੀ ਹੈ ਤਾਂ ਉਹ ਸੱਪ ਲੜ ਜਾਂਦਾ ਉਹ ਬੇਟੀ ਦੇ, ਸੱਪ ਲੜ ਕੇ ਮੌਤ ਹੋ ਜਾਂਦੀ ਹੈ। ਚਲੋ ਰੋਂਦੀ ਕੁਰਲਾਉਂਦੀ ਹੈ ਸਾਰਾ ਟੱਬਰ ਤੇ ਬੇਟੀ ਦਾ ਸੰਸਕਾਰ ਕਰ ਦਿੱਤਾ ਜਾਂਦਾ। ਫਿਰ ਇੱਕ ਸਾਲ ਮਗਰੋਂ ਜਿਹੜੀ ਵੱਡੀ ਬੇਟੀ ਆ ਉਹਦੇ ਪੇਪਰ ਚੱਲ ਰਹੇ ਸੀ, ਤੇ ਉਹ ਔਰਤ ਫੇਰ ਜਾਂਦੀ ਹੈ ਰੱਖੜੀਆਂ ਤੇ ਆਪਦੇ ਪਿੰਡ ਜਾਂ ਕਿਤੇ ਕੋਈ ਤਿਉਹਾਰ ਤੇ ਆਪਦੇ ਪਿੰਡ ਜਾਂਦੀ ਹੈ, ਤੇ ਬੇਟੀ ਨੂੰ ਛੱਡਣਾ ਇੱਥੇ ਮਜਬੂਰੀ ਸੀ ਵੱਡੀ ਨੂੰ ਵੀ ਤੇਰੇ ਭਾਈ ਪੇਪਰ ਹੈ। ਦੂਜੇ ਦਿਨ ਜਾਣੀ ਕੁੜੀ ਗਾਇਬ ਹੋ ਜਾਂਦੀ ਹੈ ਘਰੋਂ ਫੇਰ, ਜਿਵੇਂ ਉਹਦਾ ਪਿਓ ਗਾਇਬ ਹੋਇਆ, ਨਹੀਂ ਲੱਭਦੀ ਜੀ। ਪਿੰਡ 'ਚ ਰੌਲਾ ਪੈ ਜਾਂਦਾ ਵੀ ਕੁੜੀ ਦੀ ਗੱਲ ਸੀ ਕਿਸੇ ਮੁੰਡੇ ਨਾਲ, ਭੱਜ ਗਈ। ਉਹਦੇ ਪਿਓ ਨੂੰ ਪੁੱਛਿਆ ਜਾਂਦਾ, ਉਹ ਕਹਿੰਦਾ ਹਾਂ ਫੇਰ ਚੱਲਦਾ ਸੀ ਇਹਦਾ ਕਿਸੇ ਨਾਲ, ਉਹਦੇ ਨਾਲ ਭੱਜ ਗਈ। ਚਲੋ ਉਹਦੀ ਮਾਂ ਵੀ ਆਉਂਦੀ ਆ, ਅਫਸੋਸ ਮਨਾਉਂਦੀ ਹੈ ਵੀ ਕਹਿੰਦੀ ਦੱਸ ਹੀ ਦਿੰਦੀ ਆਪਾਂ ਵਿਆਹ ਦਿੰਦੇ ਆਂ, ਭੱਜੀ ਕਿਉਂ, ਵੀ ਆਪਾਂ ਲੱਭੋ ਮਿਲਾਂਗੇ। ਚਲੋ ਵੇਲਾ ਲੰਘ ਗਿਆ। ਫਿਰ ਜਿਹੜਾ ਬੇਟਾ ਹੁੰਦਾ, ਉਹ ਬੇਟਾ ਇੱਕ ਦਿਨ ਘਰੋਂ ਜਾਂਦਾ, ਵਾਪਿਸ ਨਹੀਂ ਆਉਂਦਾ ਦੂਜਿਆਂ ਦੀ ਤਰ੍ਹਾਂ। ਜਦੋਂ ਨਹੀਂ ਆਉਂਦਾ ਤਾਂ ਉਹ ਕਹਿੰਦੇ ਵੀ ਆਪਾਂ ਹੁਣ ਥਾਣੇ ਚੱਲੋ। ਉਹ ਕਹਿੰਦਾ ਵੀ ਰਹਿਣ ਦਿਓ। ਪਿਓ ਉਹਦਾ ਕਹਿੰਦਾ ਵੀ ਥਾਣੇ ਜਾਣ ਨੂੰ ਰਹਿਣ ਦਿਓ ਵੀ ਨਾ, ਇਹ ਉਹਦਾ ਚਾਚਾ ਸੀਗਾ ਪਿਓ, ਉਹ ਦੂਜੇ ਦਾ ਬੇਟਾ ਸੀਗਾ, ਵੀ ਉਹ ਕਹਿੰਦਾ ਵੀ ਰਹਿਣ ਦਿਓ ਵੀ ਆਪਾਂ ਥਾਣੇ ਜਾਵਾਂਗੇ, ਪੁਲਿਸ ਪਰੇਸ਼ਾਨ ਕਰੂ, ਪੈਸੇ ਖਾਊ ਆਪਾਂ ਤੋਂ, ਆਪੇ ਆ ਜਾਊਗਾ, ਲੱਭ ਲਾਂਗੇ। ਗੱਲ ਠੰਡੀ ਪੈ ਜਾਂਦੀ ਹੈ, ਠੰਡੇ ਬਸਤੇ ਪਾ ਦਿੰਦੇ ਆ। ਫਿਰ ਉਹ ਜਿਹੜਾ ਬ੍ਰਦਰ ਰਹਿ ਜਾਂਦਾ ਉਹ ਗਿਆ, ਉਹ ਵੀ ਨਹੀਂ ਆਉਂਦਾ। ਇੱਕ ਸਾਲ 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 ਬਾਅਦ ਇੱਕ ਜੀ ਗਾਇਬ ਹੋਈ ਜਾਂਦਾ ਘਰ ਦਾ। ਜਦੋਂ ਫਿਰ ਉਹ ਗਾਇਬ ਹੁੰਦਾ, ਫਿਰ ਪਿੰਡ ਵਾਲੇ ਇਕੱਠੇ ਹੋ ਕੇ ਕਹਿੰਦੇ ਵੀ ਹੁਣ ਥਾਣੇ ਜਾਣਾ ਬਣਦਾ। ਫਿਰ ਥਾਣੇ ਰਿਪੋਰਟ ਦਿੰਦੇ ਆ ਵੀ ਐਂ ਐਂ ਕਰਕੇ ਆਹ ਸਾਡਾ ਜਿਹੜਾ ਬੇਟਾ ਇੱਥੋਂ ਗਿਆ ਸੀ, ਇਹ ਵਾਪਸ ਘਰੇ ਨਹੀਂ ਆਉਂਦਾ।
ਪੁਲਿਸ ਆਪਣਾ ਕੰਮ ਹੈ ਜਿਹੜਾ ਸ਼ੁਰੂ ਕਰ ਦਿੰਦੀ ਹੈ, ਜਾਂਚ ਪੜਤਾਲ ਸ਼ੁਰੂ ਕਰ ਦਿੰਦੀ ਹੈ। ਪਿੰਡ ਦੇ ਵਿੱਚ ਸੀ I D ਆਉਂਦੀ ਹੈ, ਸਿਵਲ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਪੁਲਿਸ ਦੇ ਕੰਮ ਕਿਵੇਂ ਹੁੰਦੇ ਆ। ਕੱਲੀ ਕੱਲੀ ਚੀਜ਼ ਗਰਾਊਂਡ ਲੈਵਲ ਤੋਂ ਲੱਭਣ ਲੱਗਦੇ ਆ ਉਹ, ਕਿਉਂਕਿ ਪੁਲਿਸ ਦਾ ਜਿਹੜਾ ਦਾਇਰਾ ਹੁੰਦਾ ਹੈ ਉਹ ਪਹਿਲਾਂ ਹੀ ਸਹੀ ਟਿਕਾਣੇ ਤੇ ਤੀਰ ਵੱਜ ਜਾਂਦਾ ਹੁੰਦਾ, ਪਰ ਉਹ ਹੱਥ ਨਹੀਂ ਪਾ ਸਕਦੇ ਹੁੰਦੇ ਜਿੰਨਾ ਚਿਰ ਕਲੀਅਰ ਨਾ ਹੋਵੇ। ਉਹਨਾਂ ਨੇ ਆਪਦੀ ਮੀਟਿੰਗ ਕਰਕੇ ਕਿਹਾ ਵੀ ਬੰਦਾ ਇਹੀ ਕਸੂਰਵਾਰ ਹੈ ਜਿਹੜਾ ਘਰ ਦਾ ਮੁਖੀ ਹੈ, ਵੀ ਆਪਾਂ ਫਿਲਹਾਲ ਤਫਤੀਸ਼ ਕਰੋ ਪੂਰੀ ਦੱਬ ਕੇ। ਉਹਨਾਂ ਨੇ ਦੱਬ ਕੇ ਤਫਤੀਸ਼ ਕੀਤੀ। ਜਦੋਂ ਉਹਦੀ ਮਾਂ ਨੂੰ ਪੁੱਛਿਆ, ਭਾਈ ਤੇਰੀ ਬੇਟੀ ਦੇ ਸੱਪ ਲੜ ਗਿਆ, ਚਲੋ ਕੋਈ ਗੱਲ ਨਹੀਂ, ਜਿਹੜੀ ਦੂਜੀ ਬੇਟੀ ਗਾਇਬ ਹੋਈ, ਉਦੋਂ ਪਹਿਲਾਂ ਤੇਰਾ ਭਰਾ ਗਾਇਬ ਹੋਇਆ, ਤੇਰੇ ਘਰ ਵਾਲਾ ਗਾਇਬ ਹੋਇਆ, ਫਿਰ ਮੁੰਡਾ ਮਾਰਿਆ ਗਿਆ, ਫਿਰ ਤੁਹਾਡਾ ਦੂਜਾ ਬੰਦਾ ਮਾਰਿਆ ਗਿਆ, ਤੁਸੀਂ ਥਾਣੇ ਕਿਉਂ ਨਹੀਂ ਰਿਪੋਰਟ ਦਿੰਦੇ ਸੀ? ਉਹ ਕਹਿੰਦੇ ਵੀ ਜਿਹੜਾ ਇਹ ਮੇਰੇ ਘਰ ਵਾਲਾ ਇਹ ਨਹੀਂ ਦੇਣ ਦਿੰਦਾ ਸੀ, ਇਹ ਟਾਲ ਮਟੋਲ ਕਰਾ ਦਿੰਦਾ ਸੀ ਵੀ ਰਹਿਣ ਦਿਓ, ਕੋਈ ਫਾਇਦਾ ਨਹੀਂ, ਵੀ ਇਹ ਕਹਿੰਦਾ ਕੀ ਕਰਾਂਗੇ ਥਾਣੇ ਰਿਪੋਰਟ ਦੇ ਕੇ, ਥਾਣੇ ਵਾਲੇ ਕੀ ਕਰਨਗੇ। ਤੇ ਥਾਣੇ ਵਾਲਿਆਂ ਨੇ ਜੀ ਉਹ ਚੱਕ ਲਿਆ। ਚੱਕ ਕੇ ਉਹਨੂੰ ਕਾਇਦੇ ਕਾਨੂੰਨ ਨਾਲ ਪੁੱਛਿਆ, ਨਾ ਨਾ ਨਾ, ਮੈਂ ਮਾਰੂੰਗਾ ਆਪਦਾ ਪਰਿਵਾਰ, ਮੈਂ ਮਾਰੂੰਗਾ ਆਪਦੇ ਭਰਾ, ਉਹ ਮੇਰੀਆਂ ਧੀਆਂ, ਉਹ ਮੇਰਾ ਸਕਾ ਭਰਾ, ਉਹ ਮੇਰਾ ਪੁੱਤ, ਰਾਹ ਨਹੀਂ ਦਿੱਤਾ। ਉਹ ਕਹਿੰਦੇ ਵੀ ਹੁਣ ਪੁਲਿਸ ਬਣ ਜਾਓ। ਉਹਨਾਂ ਨੇ ਪੁਲਿਸ ਵਾਲੇ ਢੰਗ ਨਾਲ ਲੰਮਾ ਪਾ ਕੇ ਜਦੋਂ ਤਫਤੀਸ਼ ਕੀਤੀ ਤੇ ਕਹਿੰਦੇ ਤਿੰਨ ਸਾਢੇ ਤਿੰਨ ਮਿੰਟ 'ਚ ਹੀ ਬੋਲ ਪਿਆ। ਉਹ ਕਹਿੰਦੇ ਦੱਸ ਮੁੰਡਾ ਕਿੱਥੇ ਆ, ਕਿੱਧਰ ਗਿਆ, ਕਿਵੇਂ ਭੇਜਿਆ? ਉਹ ਕਹਿੰਦਾ ਵੀ ਮੁੰਡੇ ਨੂੰ ਮੈਂ ਕਿਹਾ ਸੀਗਾ ਵੀ ਕੱਲ੍ਹ ਨੂੰ ਚਿੱਟੀ ਕਾਰ ਆਊਗੀ ਆਲਟੋ, ਉਹਦੇ 'ਚ ਚਾਰ ਬੰਦੇ ਹੋਣਗੇ, ਤੂੰ ਜਾ ਕੇ ਉਹਨਾਂ ਨਾਲ ਬਹਿ ਜਾਣਾ, ਉਹ ਤੈਨੂੰ ਜਿੱਥੇ ਲਿਜਾਣਗੇ ਤੂੰ ਚਲਿਆ ਜਾਈਂ, ਉੱਥੋਂ ਤੈਨੂੰ ਵਾਪਸ ਛੱਡ ਜਾਣਗੇ। ਹੁਣ ਘਰ ਦਾ ਪਿਓ ਹੀ ਹੈ, ਜਦੋਂ ਉਹ ਆਖੇ ਵੀ ਤੂੰ ਉਹਨਾਂ ਨਾਲ ਬਹਿ ਜੀ ਤੇ ਜਵਾਕ ਨੂੰ ਤਾਂ ਭਰੋਸਾ ਹੀ ਹੈ। ਉਹ ਸਵੇਰੇ ਉੱਦਾਂ ਹੀ ਕਰਦਾ ਹੈ, ਜਾ ਕੇ ਕਾਰ 'ਚ ਬਹਿੰਦਾ, ਉਹਨਾਂ ਨੂੰ ਕਹਿੰਦਾ ਵੀ ਮੈਨੂੰ ਘਰੋਂ ਕਿਹਾ ਸੀ, ਉਹ ਕਹਿੰਦੇ ਹਾਂ ਆ ਜਾ, ਕਹਿੰਦੇ ਮੁੜ ਆਉਂਦੇ ਆ। ਚਲੋ ਉਹ ਕਹਿੰਦਾ ਵੀ ਤੇਰੀ ਗੱਲ ਹੁੰਦੀ ਹੈ ਜਿਹੜੀ, ਇੱਕ ਤਾਂ ਪੁਲਿਸ ਦਾ ਰਿਟਾਇਰ ਐਸ ਐਚ ਓ ਆ ਤੇ ਦੋ ਬੰਦੇ ਬਦਮਾਸ਼ ਆ ਉੱਥੋਂ ਦੇ, ਉਹਨਾਂ ਨਾਲ ਗੱਲ ਹੁੰਦੀ ਸੀ ਉਹਦੀ ਪ੍ਰੋਪਰ। ਉਹ ਬੰਦੇ ਹੀ ਕਾਰ ਦੇ ਵਿੱਚ ਸੀ ਜਦੋਂ ਬੇਟੇ ਨੂੰ ਲੈ ਕੇ ਗਏ, ਅੱਗੇ ਲੈ ਜਾ ਕੇ ਉਹਨਾਂ ਨੇ ਗਲ ਘੁੱਟ ਕੇ ਤੇ ਗੰਗਾ ਨਦੀ ਲੰਘਦੀ ਸੀ, ਲਾਹ ਕੇ ਕੱਪੜੇ ਪਾੜ ਕੇ ਢਿੱਡ ਗੰਗਾ ਨਦੀ 'ਚ। ਜਦੋਂ ਆਪਾਂ ਜਿਹੜਾ ਢਿੱਡ ਪਾੜ ਦਿੰਦੇ ਹਾਂ ਮੁਰਦੇ ਦਾ, ਜਿਹੜੀ ਲਾਸ਼ ਹੈ ਉਹ ਉੱਪਰ ਨਹੀਂ ਆਉਂਦੀ, ਕਿਉਂਕਿ ਪਾਣੀ ਭਰ ਕੇ ਫੁੱਲ ਕੇ ਹੀ ਮੁਰਦਾ ਤੈਰਦਾ, ਪਾਣੀ ਭਰਨਾ ਹੀ ਨਹੀਂ, ਜੇ ਮੂੰਹ 'ਚ ਦੀ ਵੜ ਗਿਆ ਤਾਂ ਪੇਟ ਖੁੱਲ੍ਹਾ ਨਿਕਲ ਜਾਣਾ ਉਹਨੇ, ਡੈੱਡ ਬੋਡੀ ਥੱਲੇ।
ਚਲੋ ਪਤਾ ਲੱਗ ਗਿਆ ਜਦੋਂ, ਤੇ ਫਿਰ ਉਹ ਕਹਿੰਦੇ ਵੀ ਇਹ ਤਾਂ ਪਤਾ ਲੱਗ ਗਿਆ ਸੱਪ ਕਿਵੇਂ ਲੜਿਆ ਬੇਟੀ ਦੇ। ਉਹ ਵੀ ਉਹਨੇ ਗਲ ਘੁੱਟ ਕੇ ਮਾਰੀ, ਉਹਨੂੰ ਜ਼ਹਿਰ ਦਿੱਤਾ ਵੀ ਜ਼ਹਿਰ ਦੇ ਕੇ ਉਵੇਂ ਨਿਸ਼ਾਨ ਬਣਾਏ ਸੂਈਆਂ ਦੇ ਤੇ ਕੁੜੀ ਮਾਰ ਕੇ ਪੂਰਾ ਸੱਪ ਵਾਲਾ ਬਣਾਤਾ ਜੁਗਾੜ। ਉਹ ਵੀ ਕਹਿੰਦਾ ਮੈਂ ਕੀਤਾ। ਉਹ ਕਹਿੰਦੇ ਆ ਜਾ, ਜਿਹੜੀ ਵੱਡੀ ਬੇਟੀ ਜਿਹੜੀ ਤੂੰ ਕਹਿੰਦਾ ਭੱਜ ਗਈ, ਉਹ ਕਹਿੰਦਾ ਵੀ ਉਹ ਮੈਂ ਮਾਰਤੀ, ਕੋਈ ਅਫੇਅਰ ਨਹੀਂ ਸੀ ਉਹਦਾ, ਰਾਤ ਨੂੰ ਪਈ ਮੈਂ ਗਲ ਘੁੱਟਤਾ, ਘੁੱਟ ਕੇ ਮੈਂ ਉਹ ਵੀ ਗੰਗਾ 'ਚ। ਗੰਗਾ ਉਹਦੇ ਕੰਮ ਆਉਂਦੀ ਸੀ ਕਿਉਂਕਿ ਘਰ ਦੇ ਨੇੜੇ ਸੀ ਤੇ ਪਾਣੀ ਪਤਾ ਨਹੀਂ ਕਿੱਥੇ ਕਿੱਥੇ ਲੈ ਜਾਂਦਾ ਗਾਂਹ, ਬਾਕੀ ਜਾਨਵਰ ਖਾ ਜਾਂਦੇ ਆ। ਫੇਰ ਉਹ ਭਰਾ, ਉਹ ਕਹਿੰਦਾ ਉਹ ਵੀ ਆਪਾਂ ਕਰਿਆ ਕੰਮ, ਉਹਦੇ ਗੋਲੀ ਮਾਰੀ ਸੀ, ਸਭ ਮੰਨ ਗਿਆ ਉਹ। ਉਹ ਕਹਿੰਦੇ ਕਿਉਂ ਕੀਤਾ? ਉਹ ਕਹਿੰਦਾ ਜਿਹੜੀਆਂ ਨੌ ਕਿੱਲੇ ਜ਼ਮੀਨ ਆ, ਮੈਂ ਨਹੀਂ ਚਾਹੁੰਦਾ ਸੀ ਤਿੰਨੀ ਥਾਈਂ ਵੰਡੀ ਜਾਵੇ, ਮੈਂ ਦੇਣੇ ਨਹੀਂ ਚਾਹੁੰਦਾ ਸੀ ਇਹਨਾਂ ਨੂੰ, ਕਹਿੰਦਾ ਮੈਨੂੰ ਐ ਸੀ ਮੇਰੇ ਕੋਲ ਹੀ ਆਵੇ। ਲੋਹੜਾ ਆ ਗਿਆ ਯਾਰ, ਪੰਜ ਕਤਲ ਕਰਤੇ ਤੇ ਛੇ ਕਿੱਲਿਆਂ ਪਿੱਛੇ ਯਾਰ, ਨੌਆਂ ਚੋਂ ਤਿੰਨ ਤਾਂ ਉਹਦੇ ਸੀਗੇ ਹੀ। ਫਿਰ ਤੂੰ ਆਪਦਾ ਭਰਾ ਮਾਰਤਾ, ਉੱਥੇ ਹੀ ਟਿਕ ਜਾ, ਫੇਰ ਵੀ ਤਾਂ ਤੇਰੇ ਛੇ ਹੋ ਗਏ। ਫਿਰ ਤਿੰਨਾਂ ਪਿੱਛੇ ਤੂੰ ਪੰਜ ਕਤਲ ਚੱਕ ਤੇ ਯਾਰ। ਅਖੀਰ ਜਿਹੜੀ ਜ਼ਮੀਨ ਹੈ ਉਸ ਔਰਤ ਦੇ ਨਾਂ ਆ ਗਈ, ਠੀਕ ਹੈ। ਹੁਣ ਉਹਦੇ ਕਿਹੜਾ ਕੋਈ ਬੱਚਾ ਰਿਹਾ ਵਿਚਾਰੀ ਦੇ, ਉਹਨੇ ਕੋਈ ਹੋਰ ਬੰਦੇ ਨਾਲ ਵਿਆਹ ਕਰਾ ਕੇ ਉੱਥੇ ਕਿਸੇ ਗਰੀਬ ਨਾਲ ਰੱਖ ਕੇ ਉਹਨੂੰ ਉਹਦੇ ਨਾਲ ਕਰਾ ਕੇ ਤੇ ਚੱਲ ਆਪਦਾ ਘਰ ਵਸਾ ਲਿਆ। ਉਹ ਸਜ਼ਾ ਕੱਟ ਕੇ ਆ ਕੇ ਤੇ ਭੀਖ ਮੰਗਦਾ ਫਿਰਦਾ। ਮੁੜ ਕੇ ਹਾਲਾਤ ਵੇਖੋ ਬੰਦੇ ਦੇ ਕੀ ਹੋਣਗੇ, ਜਿਹਦੇ ਕੋਲ ਨਾ ਤਾਂ ਘਰ ਰਿਹਾ, ਨਾ ਕੋਈ ਪੈਸਾ ਰਿਹਾ, ਨਾ ਕੋਈ ਔਲਾਦ ਰਹੀ। ਐਸਾ ਲਾਲਚ ਨੇ ਗੇੜ ਚੜ੍ਹਾ ਕੇ ਸੜਕਾਂ ਤੇ ਰੋਟੀ ਦੀ ਖਾਤਰ ਭੀਖ ਮੰਗਣ ਲਾਤਾ ਵੀ ਮੰਗ ਕੇ ਖਾ। ਪਾਪ ਹੈ ਜਿਹੜਾ ਉਹ ਸਾਹਮਣੇ ਆ ਗਿਆ ਉਹਦੇ। ਕਿਉਂ? ਉਹ ਕਹਿੰਦੇ ਸਿਕੰਦਰ ਕਹਿੰਦਾ ਸੀ ਇਹ ਜਿਹੜੀ ਹੱਥ ਬਾਹਰ ਕੱਢਣ ਵਾਲੀ ਪਰੰਪਰਾ ਸਿਕੰਦਰ ਦੀ ਸੀ। ਇਹ ਸਿਕੰਦਰ ਨੇ ਕਿਹਾ ਸੀ ਜਦੋਂ ਬਿਮਾਰ ਸੀ, ਉਹ ਕਹਿੰਦਾ ਜਦੋਂ ਮੈਂ ਮਰ ਗਿਆ, ਜਦੋਂ ਮੈਨੂੰ ਲੈ ਕੇ ਜਾਓਗੇ, ਜਿਹੜੇ ਮੇਰੇ ਹੱਥ ਆ ਉਹ ਬਾਹਰ ਕੱਢ ਦਿਓ। ਉਹ ਕਹਿੰਦੇ ਕਿਉਂ? ਕਹਿੰਦਾ ਕਿਉਂਕਿ ਦੁਨੀਆ ਨੂੰ ਪਤਾ ਲੱਗ ਜੇ ਵੀ ਜਿਹੜਾ ਦੁਨੀਆ ਜਿੱਤਣ ਵਾਲਾ ਚੱਲਿਆ ਉਹ ਵੀ ਖਾਲੀ ਹੱਥ ਹੀ ਹੈ, ਬਟਨ ਉਹਦੇ ਕਫਨ ਨੂੰ ਵੀ ਨਹੀਂ ਲੱਗਿਆ, ਕਾਜ ਕੂਜ ਉਹਨੂੰ ਵੀ ਨਹੀਂ ਕੀਤਾ ਕਿਸੇ ਨੇ, ਸਿੱਧਾ ਹੀ ਚੋਲਾ ਬਣਾ ਕੇ ਚੜਾਇਆ ਵਾ ਉਹਦੇ ਵੀ। ਉਹ ਵੀ ਉਹ ਜਾਂਦਾ ਤਿੰਨ ਚਾਰ ਸੌ ਵਾਲੇ ਕੱਪੜੇ 'ਚ ਲਪੇਟਿਆ।
ਤੇ ਜਿਹੜਾ ਮਗਰ ਜਾਣਾ ਸੰਸਕਾਰ ਕਰਨ ਨੂੰ, ਕੋਈ ਮੁਰਦਾ ਭਾਰਾ ਨਹੀਂ ਹੁੰਦਾ ਵੀ ਘਰਦਿਆਂ ਤੋਂ ਚੱਕਿਆ ਨਹੀਂ ਜਾਂਦਾ, ਜਾਂ ਆਪਾਂ ਜ਼ਿਆਦਾ ਵਧੀਆ ਸੰਸਕਾਰ ਕਰਾ ਦਿੰਦੇ ਹਾਂ ਜਾ ਕੇ ਵੀ, ਜਾਂ ਆਪਾਂ ਕੋਈ ਉਹੋ ਜਿਹੀ ਚੀਜ਼ ਕਰਦੇ ਹਾਂ ਨਾ। ਸਿਰਫ ਉਹ ਆਪਾਂ ਨੂੰ ਸਿੱਖਿਆ ਦੇਣ ਵਾਸਤੇ ਹੀ ਪਿੱਛੇ ਜਾਣ ਦਾ ਮਤਲਬ ਹੁੰਦਾ ਕਿ ਤੁਸੀਂ ਇਹ ਤੋਂ ਕੁਛ ਸਿੱਖ ਲਓ, ਇਹ ਰਾਹ ਤੁਸੀਂ ਵੀ ਜਾਣਾ ਹੈ, ਸਿਰਫ ਇੰਨੀ ਕੁ ਗੱਲ ਹੈ। ਤੇ ਪਰ ਅਸੀਂ ਸਿੱਖਦੇ ਕੁਛ ਵੀ ਨਹੀਂ। ਆ ਜਿਹੜਾ ਡਾਲੇ ਧੀ ਨਾਲ ਰੇਪ ਕਰਤਾ ਪਿਓ ਨੇ, ਇਦੂ ਉੱਤੇ ਕਲਯੁਗ ਕਿੱਥੇ ਆਊਗਾ? ਫਿਰ ਕਹਿੰਦੇ ਪਾਣੀ ਆ ਗਿਆ, ਡੈਮ ਚੜ੍ਹ ਗਿਆ, ਉਹ ਟੁੱਟ ਗਿਆ, ਉੱਧਰ ਫੱਟੇ ਚੱਕ ਤੇ ਇੱਧਰ ਆ ਹੋ ਗਿਆ। ਹੋਰ ਰੱਬ ਕੀ ਕਰੇ, ਧਰਤੀ ਤੇ ਇੰਨਾ ਕੁ ਵਜਨ ਪੈ ਗਿਆ ਗੰਦਗੀ ਦਾ, ਧਰਤੀ ਤੋਂ ਇਹ ਭਾਰ ਨਹੀਂ ਚੱਕਿਆ ਜਾਣਾ ਜਿਹੜਾ ਸਿਸਟਮ ਚੱਲ ਪਿਆ। ਪਿਓ ਧੀ ਨੂੰ ਚਾਹੁੰਦਾ ਕਿ ਪੈਸੇ ਕਮਾ ਕੇ ਦੇਵੇ, ਸ਼ਰਮ ਤੋਂ ਡਰਦਾ ਤੇ ਜਹਾਜ਼ ਚੜ੍ਹਾ ਦਿੰਦਾ। ਹੁਣ ਉੱਥੋਂ ਸਾਡੀਆਂ ਬੱਚੀਆਂ ਦੀਆਂ ਵੀਡੀਓ ਆਉਂਦੀਆਂ, ਇਤਰਾਜ਼ਯੋਗ ਚੀਜ਼ਾਂ ਉਹਨਾਂ ਦੇ ਪਰਸ ਦੇ ਵਿੱਚ ਪਈਆਂ ਇੰਨੀਆਂ ਇੰਨੀਆਂ। ਇੱਕ ਕਿਸੇ ਫੋਟੋ ਆਈ ਹੈ ਭੈਣ ਦੀ, ਇੰਨੀਆਂ ਚੀਜ਼ਾਂ ਪਈਆਂ, ਤੁਸੀਂ ਸਾਰਿਆਂ ਨੇ ਦੇਖੀ ਹੋਊ ਕਿ ਯਾਰ ਉਹਨੇ ਆਪਦਾ ਚਿਹਰਾ ਤੱਕ ਨਹੀਂ ਢਕਿਆ ਤੇ ਪੰਜਾਬ ਦਾ ਸਿਰ ਨੀਵਾਂ ਕਰਾਤਾ ਇੱਕ ਕੁੜੀ ਨੇ। ਫਿਰ ਇੱਕ ਕੁੜੀ ਦੀ ਆਉਂਦੀ ਆ ਫੋਟੋ, ਕਾਲੇ ਦੇ ਮੂੰਹ 'ਚ ਬੁਰਕੀਆਂ ਪਾਈ ਜਾਂਦੀ ਆ ਕਮਰੇ 'ਚ। ਜਿਹੜੇ ਉੱਥੇ ਰਹਿੰਦੇ ਉਹ ਦੱਸਦੇ ਤਾਂ ਕੁਛ ਵੀ ਨਹੀਂ, ਇਹ ਤਾਂ ਕੁਛ ਵੀ ਨਹੀਂ। ਕਹਿੰਦੇ ਇੱਥੇ ਆ ਕੇ ਬੈਠ ਕੇ ਦੇਖੋ ਬਾਬਾ ਜੀ, ਜੇ ਪੰਜ ਕੁੜੀਆਂ ਜਾਂਦੀਆਂ ਨਾ ਆਪਦੇ ਬੁਆਏਫਰੈਂਡ ਨਾਲ, ਤਿੰਨ ਤਾਂ ਇੱਧਰਲੇ ਕਾਲੇ ਹੀ ਆ ਨਾਲ ਜਾਂਦੇ। ਕੀ ਸੇਧ ਦੇਣ ਲੱਗੇ ਆ ਯਾਰ ਅਸੀਂ? ਇੱਕ ਸਾਡੀ ਉਹ ਕੁੜੀ ਮੋਗੇ ਦਾ ਨਾਂ ਹੀ ਖਰਾਬ ਕਰਤਾ ਸੀ ਉਹਨੇ ਕੈਨੇਡਾ ਦੇ ਵਿੱਚ, ਉਹ ਪਤਾ ਨਹੀਂ ਕੀ ਮੋਗੇ ਵਾਲੀ ਕਹਿੰਦੇ ਸੀ ਉਹਨੂੰ, ਉਹਨੇ ਇੰਨੀ ਕੁ ਦਫਾ ਪੱਟੀ ਉਦੋਂ ਉਹਨਾਂ ਟਾਈਮਾਂ 'ਚ, ਉਹਦੇ ਬਾਪ ਨੂੰ ਫੋਨ ਲਾਇਆ ਉਸ ਪਿੰਡ ਦੇ ਇਨਸਾਨ ਨੇ, ਕਹਿੰਦਾ ਭਾਈ ਸਮਝਾਓ ਬੇਟੀ ਨੂੰ, ਸਮਝਾਓ, ਕਿਉਂਕਿ ਬੇਟੀ ਨੇ ਸਵਾ ਕਰੋੜ ਰੁਪਈਆ ਘਰੇ ਭੇਜ ਚੁੱਕੀ ਸੀ। ਇੱਥੇ ਬਾਪ ਜੀ ਨੇ ਤਾਂ ਚੜ੍ਹਾਤੀਆਂ ਕੋਠੀਆਂ। ਉਹ ਕਹਿੰਦਾ ਬੇਟੀ ਮੇਰੀ ਹੈ, ਦਰਦ ਤੇਰੇ ਕਿਉਂ ਹੁੰਦਾ ਹੈ, ਤੈਨੂੰ ਕੀ ਤਕਲੀਫ ਹੈ, ਉਹਦੀ ਜ਼ਿੰਦਗੀ ਹੈ ਜਿਵੇਂ ਮਰਜ਼ੀ ਹੈ ਜਿਵੇਂ, ਪੈਸਾ ਮੁੱਖ ਰੱਖ ਲਿਆ ਲੋਕਾਂ ਨੇ।
ਇੱਥੋਂ ਤੱਕ ਤਾਂ ਅਸੀਂ ਡਾਊਨ ਆ ਗਏ ਇੱਜ਼ਤ ਪੱਖੋਂ। ਤੇ ਜੇ ਅਸੀਂ ਇਹੋ ਜਿਹੀ ਗੱਲ ਵੀ ਕਰਦੇ ਆਂ ਤਾਂ ਕੋਈ ਰਾਜਸਥਾਨ ਦਾ ਕੋਈ ਹੋਰ ਕਮੈਂਟ ਪਾਉਂਦਾ, ਉਹ ਕਹਿੰਦਾ ਤੁਸੀਂ ਉੱਥੇ ਜਾ ਕੇ ਦੇਖੋ ਬਾਬਾ ਜੀ ਆਪਣੀਆਂ ਬੱਚੀਆਂ ਦੇ ਹਾਲਾਤ ਪੰਜਾਬਣਾਂ ਦੇ, ਠੀਕ ਹੈ, ਅਸੀਂ ਜਾ ਕੇ ਆਏ ਆਂ, ਤੁਹਾਡੀ ਕੋਈ ਇੱਜ਼ਤ ਨਹੀਂ ਰਹੀ, ਤੁਹਾਡਾ ਕੁਛ ਨਹੀਂ। ਉਹ ਕੁੜੀਆਂ ਨੂੰ ਸਾਡੀ ਬੇਨਤੀ ਆ, ਮਾੜੀ ਮੋਟੀ ਇੱਜ਼ਤ ਤਾਂ ਰੱਖੋ, ਕੋਈ ਪਰਦਾ ਰੱਖੋ, ਕੋਈ ਵੀਡੀਓ ਬਣਾ ਕੇ ਕੀ ਸ਼ੋਅ ਕਰਨਾ ਚਾਹੁੰਦੇ ਆ ਤੁਸੀਂ? ਕਾਲੇ ਕੋਈ ਬਾਹਲੀ ਵੱਡੀ ਸੈਲੀਬ੍ਰਿਟੀ ਨਹੀਂ ਹੈਗੇ ਜਿਨ੍ਹਾਂ ਦੇ ਨਾਲ ਫੋਟੋ ਪਾ ਕੇ ਖੁਸ਼ ਹੋਈ ਜਾਂਦੀਆਂ ਤੁਸੀਂ। ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ। ਫਿਰ ਤੁਸੀਂ ਕਹਿੰਦੇ ਪਾਣੀ ਆ ਗਿਆ, ਪਾਣੀ ਆਉਣਾ, ਹੋਰ ਕੀ ਆਉਣਾ ਇੱਥੇ? ਰੱਬ ਤੋਂ ਭਾਰ ਨਹੀਂ ਚੱਕੀਦਾ ਇਹ। ਉਹ ਕਹਿੰਦਾ ਮੁੜਿਆ ਉਹ ਆਪਦੇ ਘਰੇ ਸਾਰੇ ਆ ਜਾਓ, ਮੈਂ ਗਲਤ ਭੇਜ ਬੈਠਾ। ਇਹ ਕਹਿੰਦਾ ਜਿਹੜਾ ਪੂਰ ਹੈ ਨਾ ਜਿਹੜਾ ਹੋਣ ਵਾਲਾ, ਇਹ ਸਾਰਾ ਹੀ ਗਲਤ ਜਾ ਵੜਿਆ, ਇਹਨੂੰ ਬੈਕ ਬੁਲਾਓ। ਕਹਿੰਦਾ ਜਿਹੜੇ ਵਿੱਚੋਂ ਥੋੜ੍ਹੇ ਜਿਹੇ ਚੰਗੇ ਆ ਉਹਨਾਂ ਨੂੰ ਛੱਡੂਗਾ, ਬਾਕੀ ਸਾਰਿਆਂ ਨੂੰ ਲੈ ਜਾਊਗਾ। ਇਹ ਆਰਡਰ ਹੋ ਚੁੱਕੇ ਆ, ਇਹ ਦਫ਼ਤਰ ਚੋਂ ਉੱਥੋਂ ਆਰਡਰ ਨਿਕਲ ਚੁੱਕੇ ਆ ਬਈ ਇਹਨਾਂ ਨੂੰ ਬੈਕ ਬੁਲਾਓ, ਜਿੰਨੇ ਸਾਰਿਆਂ ਦੇ ਵੀਜ਼ੇ ਰੱਦ ਹੋ ਜਾਣੇ ਆ। ਆਪਾਂ ਤਾਂ ਕਹਿੰਦੇ ਨਾ ਅਮਰੀਕਾ ਨੇ ਵੀਜ਼ਾ ਰੱਦ ਕਰਤਾ, ਉਹਨੇ ਰੱਦ ਕਰਤਾ, ਹਜੇ ਤਾਂ ਉਹਨੇ ਕਰਨਾ, ਉਹਨੇ ਕੋਈ ਪੁਲਿਸ ਨਹੀਂ ਭੇਜਣੀ ਫੜਨ ਆਪਾਂ ਨੂੰ, ਕੋਈ ਤਫਤੀਸ਼ ਨਹੀਂ ਕਰਨੀ, ਕੋਈ ਆਪਣਾ ਪਾਸਪੋਰਟ ਨਹੀਂ ਦੇਖਣਾ, ਉਹਦੇ ਹੱਥ 'ਚ ਆ ਸਾਰਾ ਕੁਛ। ਉਹਨੇ ਆਰਡਰ ਕਰਤਾ ਆਪਦੇ ਉੱਥੇ ਜਿਹੜੇ ਮੂਹਰੇ ਦਫ਼ਤਰ 'ਚ ਰੱਖੇ ਪਏ ਉਹਨਾਂ ਨੂੰ, ਕਹਿੰਦਾ ਵੀ ਸਾਰਿਆਂ ਦੇ ਵੀਜ਼ੇ ਕੈਂਸਲ ਕਰੋ ਤੇ ਬੁਲਾਓ ਇਹਨਾਂ ਨੂੰ। ਕੋਈ ਕਿਵੇਂ ਆ ਰਿਹਾ, ਕੋਈ ਕਿਵੇਂ ਆ ਰਿਹਾ, ਕੋਈ ਕਿਵੇਂ ਜਾ ਰਿਹਾ, ਸਭ ਜਾਈ ਜਾਂਦੇ ਆ ਫਟਾਫਟ। ਉਹ ਕਹਿੰਦਾ ਸਾਰਿਆਂ ਨੂੰ ਸੱਦੋ, ਇੱਥੇ ਲਿਆ ਕੇ ਪਟਾ ਫੇਰੋ, ਪਾਓ ਮੂਧੇ ਇਹਨਾਂ ਦੇ, ਮਨਾਓ ਇਹਨਾਂ ਨੂੰ ਉੱਥੇ ਕੀ ਕੀ ਜੁਰਮ ਕੀਤਾ। ਓਏ ਉਹ ਵੀ ਯਾਦ ਰੱਖੋ ਭਾਈ ਕੁੜੀਓ, ਤੁਹਾਡੇ ਕੁੱਟ ਵੀ ਪੈਣੀ ਆ ਤਾਂ ਜਾ ਕੇ, ਤੁਹਾਡੇ ਵੀਜ਼ੇ ਵੱਡੀ ਤਰ੍ਹਾਂ ਕੈਂਸਲ ਹੋਣ ਵਾਲੇ ਐ, ਠੀਕ ਹੈ। ਤੇ ਉਦੋਂ ਆ ਜਿਹੜੇ ਬਰਗਰ ਪੀਜੇ ਖਾਂਦੀਆਂ ਫਿਰਦੀਆਂ ਨਾ ਇਹਨਾਂ ਨਾਲ ਜਾ ਕੇ, ਉਦੋਂ ਆ ਮੂੰਹ ਤੇ ਇੱਥੇ ਕੱਪੜਾ ਬੰਨ੍ਹ ਦਿੰਦੇ ਨੇ, ਮੂੰਹ ਨਾ ਖੁੱਲੇ, ਕਿਤੇ ਇਹਦੇ ਵਿੱਚ ਕੁਛ ਪੈ ਨਾ ਜਾਵੇ, ਕੱਸ ਕੇ ਕੁਛ ਨਹੀਂ ਮਿਲਣਾ। ਫਿਰ ਭੁੱਖਾ ਹੀ ਭੇਜਦੇ ਆ ਇੱਥੋਂ, ਫਿਰ ਉੱਤੇ ਜਾਂਦਿਆਂ ਨੂੰ ਲਾਈਨ 'ਚ ਖੜਾ ਲੈਂਦਾ ਉਹ ਵੀ ਆ ਜਾ ਭਾਈ ਤੇਰੀ ਵਾਰੀ ਆ, ਤੈਨੂੰ ਕੀ ਕੰਮ ਭੇਜਿਆ ਸੀ ਤੇ ਕਰਿਆ ਕੀ ਹੈ, ਤੁਹਾਨੂੰ ਕੋਈ ਇਸ ਕੰਮ ਨਹੀਂ ਭੇਜਿਆ ਸੀ ਮੈਂ ਜਿਹੜਾ ਤੁਸੀਂ ਉੱਥੇ ਜਾ ਕੇ ਕਰ ਲਿਆ ਬਿਜ਼ਨਸ ਇਹ। ਇਸ ਕਰਕੇ ਉਹ ਤੋਂ ਡਰੋ, ਪਰਮਾਤਮਾ ਤੋਂ ਡਰੋ ਮਾੜਾ ਮੋਟਾ। ਤੁਸੀਂ ਜਿਹੜੇ ਉੱਥੇ ਸਾਡੇ ਬੰਦੇ ਭੈਣ ਭਰਾ ਸਾਡੇ ਰਹਿੰਦੇ ਆ, ਉਹਨਾਂ ਦੀ ਇੱਜ਼ਤ ਰੱਖੋ, ਉਹਨਾਂ ਬਾਰੇ ਸੋਚੋ ਵੀ ਉਹਨਾਂ ਨੇ ਇੱਥੇ ਕੰਮ ਕਰਨਾ, ਬਿਜ਼ਨਸ ਕਰਨਾ, ਉਹਨਾਂ ਦੇ ਸਿਰ ਤੇ ਪੱਗਾਂ, ਉਹਨਾਂ ਦੇ ਮੂੰਹ ਤੇ ਦਾੜੀਆਂ, ਉਹ ਕਿਵੇਂ ਚੱਲਣਗੇ? ਉਹਨਾਂ ਨੂੰ ਸ਼ਰਮ ਆਉਂਦੀ ਹੈ ਵੀ ਸਾਡੀਆਂ ਬੱਚੀਆਂ ਇੱਥੇ ਆਹ ਕੁਛ ਕਰਦੀਆਂ ਫਿਰਦੀਆਂ, ਅਸੀਂ ਕਿਹੜਾ ਮੂੰਹ ਲੈ ਕੇ ਚੱਲ ਗਏ ਰੋਡਾਂ ਤੇ।
ਸਾਡਾ ਇੱਕ ਭਰਾ, ਉਹਦੀ ਵਾਈਫ ਉਹ ਯੂਨੀਵਰਸਿਟੀ ਦੇ ਵਿੱਚ ਟੀਚਰ ਸੀਗੀ, ਪ੍ਰੋਫੈਸਰ ਸੀਗੀ ਉਹ। ਉਹਨੇ ਮੈਨੂੰ ਉਦੋਂ ਦੱਸਿਆ, ਉਹ ਕਹਿੰਦਾ ਯਾਰ ਇੰਨਾ ਕੁ ਬੁਰਾ ਹਾਲ ਹੈ ਕਾਲਜ ਦੇ ਕੋਲੇ ਕਿ ਮੇਰੀ ਵਾਈਫ ਕਹਿੰਦੀ ਆਪਾਂ ਲੰਘ ਨਹੀਂ ਸਕਦੇ ਉੱਥੋਂ ਯਾਰ, ਇੰਨਾ ਖੁੱਲ੍ਹੇਆਮ ਕੁੜੀਆਂ ਉੱਥੇ ਇੰਨਾ ਗੰਦ ਪਾਇਆ, ਜਿਹੜਾ ਸ਼ਰੀਫ ਬੰਦਾ ਉਹਦਾ ਲੰਘਣਾ ਮੁਸ਼ਕਲ ਹੋ ਜਾਂਦਾ। ਇਹ ਕਿਹੜੀ ਆਜ਼ਾਦੀ 'ਚ ਪੈ ਗਏ ਤੁਸੀਂ? ਤੁਸੀਂ ਸਭ ਤੋਂ ਪਹਿਲਾਂ ਗੋਰਿਆਂ ਦੇ ਬੱਚੇ ਦੇਖੋ, ਸਭ ਤੋਂ ਪਹਿਲਾਂ ਕਾਲਿਆਂ ਦੇ ਬੱਚੇ ਦੇਖੋ, ਕੀ ਉਹ ਤੁਸੀਂ ਐਂ ਫਿਰਦੇ ਦੇਖਦੇ ਹੋ? ਕੀ ਉਹ ਤੁਹਾਡੇ ਵਾਂਗੂ ਗੰਦ ਪਾਉਂਦੇ ਆ? ਉਹ ਤਾਂ ਉੱਥੋਂ ਦੇ ਜੰਮਪਲ ਹੈ। ਥੋੜ੍ਹਾ ਬਾਹਲਾ ਸੋਚੋ ਯਾਰ ਤੁਸੀਂ ਬੱਚਿਓ, ਇੰਨਾ ਨਾ ਧੱਕਾ ਕਰੋ, ਇੰਨਾ ਨਾ ਸਾਡੀ ਇੱਜ਼ਤ ਨਿਲਾਮ ਕਰੋ। ਹੁਣ ਕਈ ਭਰਾ ਕਾਲਿਆਂ ਦੇ ਨਸ਼ੇ ਮਾਰੇ ਕਹਿੰਦੇ ਭਾਂਡੇ ਧੋਈ ਜਾਂਦੇ ਆ, ਪੰਜ ਪੰਜ ਡਾਲੇ ਕੁੜੀਆਂ ਮੰਗਦੀਆਂ ਫਿਰਦੀਆਂ। ਆਸਟ੍ਰੇਲੀਆ ਪਰਥ ਦੇ ਵਿੱਚ ਵੀ ਆਹੀ ਹਾਲ ਹੋ ਗਿਆ, ਕੈਨੇਡਾ, ਅਮਰੀਕਾ, ਹਰ ਜਗ੍ਹਾ ਬੁਰਾ ਹਾਲ ਹੋ ਗਿਆ। ਤੇ ਜਿਹੜੇ ਸ਼ਰੀਫ ਲੋਕ ਆ ਉਹਨਾਂ ਦਾ ਚੱਲਣਾ ਮੁਸ਼ਕਲ ਹੋ ਗਿਆ। ਤੇ ਜਿਹੜਾ ਗੋਰਾ ਵਰਗ ਆ ਸਾਥੋਂ ਨਫ਼ਰਤ ਕਰਨ ਲੱਗ ਗਿਆ ਬਹੁਤ ਜ਼ਿਆਦੇ। ਆਹ ਐਕਸੀਡੈਂਟ ਤੋਂ ਬਾਅਦ ਫੇਰ ਥੋੜ੍ਹਾ ਜਿਹਾ ਕੰਮ ਵਧਿਆ ਨਫ਼ਰਤ ਵਾਲਾ। ਕਿਉਂ ਕਰਦੇ ਆ? ਕਿਉਂਕਿ ਉਹਨਾਂ ਨੂੰ ਚੰਗੇ ਲੱਗਣੋਂ ਹਟ ਗਏ ਅਸੀਂ। ਸਾਡੀਆਂ ਹੋ ਸਕਦਾ ਸਾਡੇ ਇਹਨਾਂ ਬੱਚਿਆਂ ਕਰਕੇ ਵੀ ਬਹੁਤ ਕੰਮ ਵਧਿਆ ਹੋਊਗਾ ਵੀ ਇਹਨਾਂ ਨੇ ਇੱਥੇ ਆ ਕੇ ਖੁੱਲ੍ਹੇਆਮ ਗੰਦ ਪਾਇਆ। ਉਹਨਾਂ ਕੋਲੇ ਉਹਨਾਂ ਦੇ ਕਲਚਰ 'ਚ ਇਹ ਨਹੀਂ ਹੈਗਾ। ਉਹਨਾਂ ਦੇ ਕਲਚਰ 'ਚ ਇਹ ਸੀਗਾ ਕਿ ਅਠਾਰਾਂ ਸਾਲ ਤੱਕ ਬੱਚਾ ਬੱਚਾ ਹੈਗਾ, ਜਦੋਂ ਅਠਾਰਾਂ ਸਾਲ ਤੋਂ ਉੱਤੇ ਹੋ ਗਿਆ ਤਾਂ ਉਹਦੀ ਮਰਜ਼ੀ ਹੈ। ਉਹ ਨਾਲ ਰਹਿਣ ਦਾ ਮਤਲਬ ਇਹ ਨਹੀਂ ਹੈਗਾ ਕਿ ਨਾਲ ਰਹਿ ਕੇ ਲਿਵਿੰਗ ਦੇ ਵਿੱਚ ਆ ਜਾਣਾ। ਨਾਲ ਰਹਿ ਕੇ ਇੱਕ ਦੂਜੇ ਨੂੰ ਜਾਣਦੇ ਆ ਉਹ, ਮਿਲਣਾ ਘੰਟਾ ਖੰਡ ਮਿਲਣਾ। ਉਹ ਬੱਚੇ ਇੰਨੇ ਖੁੱਲ੍ਹੇ ਆ ਕਿ ਉਹ ਇੱਕ ਦੂਜੇ ਬਾਰੇ ਜਾਣਦੇ ਆ ਵੀ ਕਿਵੇਂ ਸਾਡੀ ਮੱਤ ਮਿਲੂ ਕਿ ਨਾ। ਫੇਰ ਜਾ ਕੇ ਉਹ ਮੈਰਿਜ ਕਰਵਾਉਂਦੇ ਆ, ਕਰਵਾਉਂਦੇ ਆ ਆਪਦੀ ਮਰਜ਼ੀ ਨਾਲ, ਆਜ਼ਾਦ ਆ ਉਹ ਮਾਂ ਪਿਓ ਵੱਲੋਂ, ਪਰ ਇੱਥੋਂ ਤੱਕ ਨਹੀਂ ਜਾਂਦੇ ਜਿੱਥੋਂ ਤੱਕ ਆਪਣੀਆਂ ਧੀਆਂ ਪਹੁੰਚ ਜਾਂਦੀਆਂ ਜਾ ਕੇ। ਇਹ ਤਾਂ ਜਿਹੜੀਆਂ ਗੱਲਾਂ ਸੁਣਦੇ ਆ, ਸਾਨੂੰ ਤਾਂ ਸੁਣ ਕੇ ਸ਼ਰਮ ਆਉਂਦੀ ਹੈ। ਜਿਹੜੇ ਵਿਚਾਰੇ ਉੱਥੇ ਫਿਰਦੇ ਆ ਉਹਨਾਂ ਨੂੰ ਕਿਉਂ ਨਾ ਆਊ? ਫਿਰ ਤੁਹਾਨੂੰ ਇਹ ਲੱਗਦਾ ਵੀ ਇੱਥੇ ਕਿਹੜਾ ਕਿਸੇ ਨੇ ਸਾਨੂੰ ਰੋਕਣਾ। ਬਹੁਤ ਮਾੜੀ ਗੱਲ ਹੈ ਜਿਹੜੀ ਵੀ ਬੱਚੀ ਇਹ ਕਰਦੀ ਹੈ। ਤੇ ਜੇ ਤੁਹਾਡੀਆਂ ਵੀਡੀਓ ਬਣਾ ਬਣਾ ਇੰਡੀਆ ਨੂੰ ਪਾਉਣ ਲੱਗੇ, ਕਈ ਤਾਂ ਹੁਣ ਆਪ ਹੀ ਪਾਈ ਜਾਂਦੀਆਂ, ਦੱਸੋ ਕਰਾਂਗੇ ਕੀ? ਆਪ ਹੀ ਆਪਦੀਆਂ ਵੀਡੀਓ ਪਾਈ ਜਾਂਦੀਆਂ ਬਣਾ ਬਣਾ, ਕਾਲਿਆਂ ਨਾਲ ਰੋਟੀਆਂ ਖਾਈ ਜਾਂਦੀਆਂ ਬੈਠੀਆਂ ਕਿਤੇ, ਕੋਈ ਕਿਸੇ ਨਾਲ, ਕੋਈ ਕਿਸੇ ਨਾਲ। ਪਤਾ ਨਹੀਂ ਹੁਣ ਕਾਹ ਤੋਂ ਬੇਪੱਤ ਹੋ ਗਏ ਲੋਕ।
ਉਹ ਤਾਂ ਮਾਂ ਪਿਓ ਨੂੰ ਚਾਹੀਦਾ ਜਦੋਂ ਪਤਾ ਲੱਗ ਜੇ ਧੀ ਦੀ ਐਂ ਵੀਡੀਓ ਆ ਜੇ, ਉਹਨੂੰ ਕਹੇ ਵੀ ਘਰੇ ਆ ਜਾ ਬਾਈ, ਸਾਨੂੰ ਨਹੀਂ ਲੋੜ। ਪਰ ਉਦੋਂ ਜਿਹੜਾ ਤੀਰ ਆ ਉਹ ਕਮਾਨ ਚੋਂ ਨਿਕਲ ਚੁੱਕਿਆ, ਤੀਰ ਕਦੇ ਵਾਪਸ ਨਹੀਂ ਮੁੜਦਾ। ਉਹ ਗਾਂਹ ਵੱਜੇ ਜਾਂ ਨਾ ਵੱਜੇ, ਜੇ ਵੱਜ ਗਿਆ ਤਾਂ ਟਿਕਾਣੇ ਤੇ ਤਾਂ ਉੱਥੇ ਵੱਜ ਕੇ ਖੜ੍ਹ ਜੂਗਾ, ਜੇ ਨਾ ਵੱਜਿਆ ਤਾਂ ਫਿਰ ਬਾਹਲੀ ਦੂਰ ਨਿਕਲ ਜਾਂਦਾ ਉਹ। ਇਹ ਤੀਰ ਵੱਜਿਆ ਨਹੀਂ ਗਾ ਤਾਂ ਬਾਹਲੀ ਦੂਰ ਨਿਕਲ ਗਏ। ਜੇ ਹੁਣ ਮਾਂ ਪਿਓ ਘੂਰ ਕੇ ਕਹਿੰਦਾ ਤਾਂ ਉਹ ਕਹਿੰਦੇ ਜਾ ਅਸੀਂ ਨਹੀਂ ਆਉਣਾ, ਫਿਰਦੇ ਰਹੋ, ਅੱਜ ਤੋਂ ਬਾਅਦ ਫੋਨ ਨਹੀਂ ਆਊਗਾ। ਇਹ ਕਿਹੜਾ ਬੱਸ ਚੜ੍ਹ ਕੇ ਮਗਰ ਜਾ ਵੜਨਗੇ? ਜੇ ਜਾ ਵੀ ਵੜਨਗੇ ਮੰਨ ਲਓ ਕਿਸੇ ਤਰੀਕੇ ਨਾਲ, ਕਿਹੜਾ ਜਾ ਕੇ ਉੱਥੇ ਜਾ ਕੇ ਲੱਫੜ ਮਾਰ ਲੈਣਗੇ। ਇਸ ਕਰਕੇ ਉਹਨਾਂ ਨੇ ਹੱਥ ਹੀ ਖੜ੍ਹੇ ਕਰਤੇ। ਜੋ ਕਰਦੀ ਹੈ ਗੋਲੇ ਕਬੂਤਰਾਂ ਵਾਂਗੂ ਅੱਖਾਂ ਮੀਚ ਲਈਆਂ ਵੀ ਸਾਡੀ ਬੇਟੀ ਤਾਂ ਦੀਂਹਦੀ ਨਹੀਂ, ਬਸ ਪੁੱਤਰਾ ਦੱਬੀ ਆ ਪੈਸੇ ਭੇਜੀ ਚੱਲ। ਉਹਨਾਂ ਨੂੰ ਵੀ ਪਤਾ ਵੀ ਇੱਕ ਨਾ ਇੱਕ ਦਿਨ ਇਹਨੇ ਪੈਸੇ ਭੇਜਣੇ ਬੰਦ ਕਰਨੇ, ਜਿਹੜੇ ਤਰਦੇ ਤਰਦੇ ਲਾਹ ਲਊ। ਸਾਡੇ ਲੋਕਾਂ ਦੇ ਬਿਜ਼ਨਸ ਦੇਖੋ, ਦੁਨੀਆ ਦਾ ਸਭ ਤੋਂ ਤਕੜਾ ਬੰਦਾ ਜਿਹੜਾ ਉਹ ਵੀ ਸਾਡਾ ਸਰਦਾਰ ਹੈ, ਉਹਦੇ ਬਾਰੇ ਵੀ ਦੱਸੂਗਾ ਕੱਲ੍ਹ ਨੂੰ ਤੁਹਾਨੂੰ। ਸਾਡੇ ਲੋਕਾਂ ਦੇ ਸਭ ਤੋਂ ਵੱਡੇ ਬਿਜ਼ਨਸ ਹੈ ਜਿਹੜੇ ਅਮਰੀਕਾ 'ਚ ਕਹਿੰਦੇ ਆਏ ਆ ਜਾਓ ਆ ਸਿੱਖਾਂ ਨੂੰ ਐਕਸੀਡੈਂਟ ਕਰਤਾ, ਇਹਨਾਂ ਨੂੰ ਐਂ ਕਰ ਦਿਓ। ਸਭ ਤੋਂ ਵੱਡੀਆਂ ਟਰਾਂਸਪੋਰਟਾਂ ਤਿੰਨ ਹੈ, ਉਹ ਆਪਣੀਆਂ, ਠੀਕ ਹੈ ਨਾ। ਉਹਨਾਂ ਸਿਰ 'ਤੇ ਪੂਰਾ ਅਮਰੀਕਾ ਚੱਲਦਾ, ਜੇ ਕਿਤੇ ਉਹ ਰੋਕ ਦੇਣ ਤਾਂ ਕੰਮ ਬੰਦ ਹੋ ਜਾਊਗਾ। ਠੀਕ ਹੈ ਜੀ, ਸਮਾਂ ਹੋ ਗਿਆ, ਬਾਕੀ ਗੱਲ ਤੁਹਾਨੂੰ ਕੱਲ੍ਹ ਨੂੰ ਕਰਦੇ ਹਾਂ ਆਪਾਂ। ਅਤੇ ਮਾਫ ਕਰਿਓ ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।